ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ, ਚੜ੍ਹਦੀ ਕਲਾ। ਸਾਡੇ ਘਰ ਦੀ ਤੇ ਬੜੇ ਦਿਨਾਂ ਦੀ ਸਫਾਈ ਚੱਲਣ ਡਈ।
ਸੱਤ ਦਿਨ ਹੋ ਗਏ ਸੀ ਘਰ ਦੀਆਂ ਸਫਾਈਆਂ ਚੱਲਣ ਡਈਆਂ ਸੀ, ਇਹ ਕੰਪਲੀਟ ਹੋ ਗਈਆਂ ਕੱਲ, ਤੇ ਹੁਣ ਪਿੰਡ ਵਾਲੇ ਘਰ ਦੀਆਂ ਸਫਾਈਆਂ। ਦੋਹਰੀਆਂ ਦੋਹਰੀਆਂ ਜ਼ਿੰਮੇਵਾਰੀਆਂ, ਸਾਰੇ ਸੰਗਤਾਂ ਤੁਰਦੀਆਂ ਲੈ ਕੇ ਸੱਚ ਸਮਾਨ।
ਪਿੰਡ ਵਾਲਾ ਘਰ ਰਹਿੰਦਾ ਹੈ। ਪਿੰਡ ਵਾਲਾ ਪਿੰਡ ਵਾਲਾ ਘਰ ਵੀ ਫਿਰ ਹਰ ਵਾਰ ਜਾ ਕੇ ਸਾਫ਼ ਕਰੀਦਾ, ਕਿਉਂਕਿ ਉਹ ਬੰਦ ਰਹਿੰਦਾ ਵਾ ਤੇ ਬੰਦ ਰਹਿਣ ਦਾ ਕਰਕੇ ਘੱਟਾ ਮਿੱਟੀ ਵਾਹਵਾ ਜਮਾ ਹੋ ਜਾਂਦਾ ਉਹ 'ਚ, ਤੇ ਉਹ
ਹਾਂ, ਨਾਲੇ ਐਤਕੀ ਬਰਸਾਤਾਂ ਬਹੁਤ ਪਈਆਂ ਤੇ ਉਸ ਤੋਂ ਬਾਅਦ ਆਪਾਂ ਗਏ ਹੀ ਨਹੀਂ।
ਘਾਹ ਘੂਹ ਬੜਾ ਚੜਿਆ ਸੀ। ਉਦੋਂ ਜਾ ਕੇ ਆਏ ਅਸੀਂ, ਦਵਾਈ ਦਵਾਈ ਪਾਈ ਸੀ ਤੇ ਤਿਆਰ ਹੋਣਾ।
ਆਹੋ, ਹਾਂ,
ਡੈਡੀ ਹੁਣਾਂ ਨੇ ਝੋਲਾ ਚੁੱਕ ਲਿਆ ਵਾ। ਰੈਡੀ ਸਰ, ਚੱਲੀਏ?
ਚਲੋ।
ਚਲੋ ਚਲੋ।
ਝਾੜੂ ਮਾਰ।
ਸਮਾਨ ਸਮੂਨ ਕੀ ਰੱਖਣਾ ਵਾ, ਰੱਖ ਲਈਏ ਵਿੱਚ?
ਪੈਪ ਰੱਖੋ। ਹਾਂ,
ਮੈਂ ਚੱਪਲ ਪਾਵਾਂ ਪਹਿਲਾਂ ਫਿਰ।
ਚੱਲ ਦਊਗੀ।
ਨਹੀਂ, ਆਪਾਂ ਆਪਣੀ ਲੈ ਕੇ ਜਾਣਾ ਹੈ ਕਿ ਸਮਾਨ ਸਾਰਾ
ਹੈਗੀ ਆ ਦਾਦੀ ਪਾਪਾ ਦਾ ਹੈਗੀ ਆ।
ਕਿੱਥੇ ਪਈ ਉੱਥੇ?
ਤੇ ਚੱਲ ਪੈਪ ਫੜ ਜੋਤੀ।
ਪੈਪ ਫੜੋ ਫਿਰ, ਆ ਫੜੋ।
ਦੋਵੇਂ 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 ਹੀ।
ਮੈਂ ਲਾ ਲਾ ਦੋਵੇਂ।
ਜਿਹੜਾ ਲੋੜ ਪਊਗੀ ਤੇ ਮੈਂ ਕੁੱਤੀਆਂ ਜਿਹੀਆਂ ਲੈ ਆਵਾਂ ਜਿਹੜੀਆਂ ਲਾਈ ਦੀਆਂ ਵਾ।
ਆਂਟੀ ਨੂੰ ਕਹਿ ਤੂੰ ਵੀ ਫੜ ਲਾ ਕੇ ਗੱਲਾਂ ਕਰੀ ਜਾਣੀਆਂ।
ਆਂਟੀ ਦੇ ਫੋਨ ਹੀ ਨਹੀਂ ਮੁੱਕਦੇ, ਵੀਹ ਫੋਨ ਆਉਂਦੇ ਇਹਨੂੰ ਜਿਉਂ ਸਵੇਰ ਤੋਂ ਆਉਂਦੀ ਹੈ।
ਆ ਵੀ ਲੈ ਆਵਾਂ ਨਿੱਕਾ ਪੈਪ ਵੀ?
ਕੀ ਕਰਨਾ ਵਾ?
ਇੰਨੇ ਤੇ ਆਂਟੀ ਆਂਟੀ ਇੰਨੇ ਤੇ
ਨਿੱਕਾ ਪੈਪ ਬਾਈ ਚਾਂਸ ਜੋੜਨ ਜਾਣਾ ਪੈਂਦਾ ਨਿੱਕਾ।
ਨਹੀਂ ਨਹੀਂ ਤੇ ਘੜੀ ਕਿੱਥੇ ਜੋੜ ਪਾਵਾਂਗੇ ਇੰਨੇ ਪਤਲੇ ਦਾ।
ਇੰਨੇ ਤੇ ਉਹਦੀ ਗੱਲ ਕਰੋ, ਪਾਪੇ ਦੀ ਗੱਲ ਕਰੋ, ਭਗਵਾਨ ਮੰਤ ਨੂੰ ਨਹੀਂ ਆਉਂਦੇ ਹੋਣੇ।
ਆਹ ਵੇ ਕੁੱਤੀਆਂ ਜਿਹੀਆਂ ਹੈਗੀਆਂ, ਇਹਨਾਂ ਨਾਲ ਜੋੜ ਲਈਦਾ ਬਾਹਰ। ਆਹ ਚੀਜ਼ਾਂ ਜੋੜ ਆਉਂਦੇ ਆ ਕਿ
ਮੈਂ ਇੰਨੇ ਤੇ ਭਗਵਾਨ ਮੰਤ ਨੂੰ ਨਹੀਂ ਆਉਂਦੇ ਹੋਣੇ ਜਿੰਨੇ ਤੁਹਾਨੂੰ ਆਉਂਦੇ ਆ।
ਲੈ ਉਹ।
ਤੇ ਆਂਟੀ ਜਦੋਂ ਅਸੀਂ ਫੋਨ ਲਾਈਏ ਉਦੋਂ ਤਾਂ ਚੁੱਕਦੇ ਨਹੀਂ ਤੁਸੀਂ, ਗੱਲ ਹੀ ਨਹੀਂ ਸੁਣਦੀ ਹੁਣ। ਅਸੀਂ ਫੋਨ ਲਾਈਏ ਤਾਂ ਉਦੋਂ ਚੁੱਕਦੀ ਨਹੀਂ ਆ।
ਆਹੋ, ਚੱਲ ਹਾਂ ਚੁੱਕ ਲਿਆ ਰਾਜੀ। ਆ ਰਹਿਣ ਦੋ, ਇਹਨਾਂ ਦਾ ਕੋਈ ਕੰਮ ਨਹੀਂ ਆ।
ਮੈਂ ਤੁਹਾਨੂੰ ਉੱਥੇ ਜਾ ਕੇ ਆਹ ਚੇਤੇ ਆਉਣਾ ਪਿਆ।
ਕਾਹਦਾ ਕਰਕੇ?
ਆਹ ਨਿੱਕੀ ਨਿੱਕੀ ਟੂਟੀ ਤੋਂ ਲਾਗ ਜਾਂਦਾ ਵਾ ਇਹ ਬਾਹਰੋਂ ਅੰਦਰੋਂ ਵੀ।
ਪਰ ਇਹ ਲੰਬਾ ਤੇ ਨਹੀਂ ਨਾ ਇੰਨਾ, ਰਹਿਣ ਦੋ, ਲੀੜਿਆਂ ਨੂੰ ਲਾਈ ਜਾਂ।
ਨਹੀਂ, ਕਿੰਨੇ ਕੁ ਟਾਈਮ ਲਾਵਾਂਗੇ? ਇੱਕ ਆ ਲਿਆਂਦਾ ਵਾ।
ਆਹੋ, ਚੱਲ ਚੱਲ।
ਆਵੇ।
ਉਹ ਪਹੁੰਚਣਾ ਨੀ ਗਾ ਉੱਥੇ।
ਪਹੁੰਚਣਾ ਕਿਉਂ ਨਹੀਂ ਯਾਰ? ਲੈ ਆਓ ਫਿਰ।
ਜੇ ਮੰਨ ਲਾ ਵੀ ਜੇ ਉਹ ਹਾਂ ਪਹੁੰਚਣਾ ਨਹੀਂ ਤੇ ਉਹ ਤੇ ਪਤਲਾ ਬੜਾ ਵਾ।
ਆਂਟੀ ਆਉਣ ਡਈ ਵਿੱਚ ਹੁਣ ਹੈ?
ਹੂੰ, ਨਹੀਂ ਨਹੀਂ ਨਹੀਂ, ਉਹ ਹੁੰਦੀ ਹੈ
ਆਉਣ ਡਈ ਹੋਣੀ ਆ। ਆ ਆਂਟੀ ਨਹੀਂ, ਉਹ ਆਂਟੀ। ਆਂਟੀ ਨੂੰ ਹੁਣ ਪੁੱਛੀ, ਅੱਗੇ ਫੋਨ ਤੇ ਗੱਲ ਨਹੀਂ ਕਰਨ ਡਈ ਵੀ ਕਿਹਦਾ ਫੋਨ ਇੰਨਾ ਆਉਂਦਾ ਰਹਿੰਦਾ ਆਂਟੀ? ਹੈ ਕਦੋਂ ਲਾਉਂਦਾ ਫੋਨ?
ਕੱਤੋ ਦਾ। ਤੇ ਹੋਰ ਗੁੱਡ।
ਅੱਛਾ, ਨਹੀਂ ਗੱਲਾਂ ਕੀ ਕਰਦੇ ਰਹਿੰਦੇ ਆ?
ਹਾਂ,
ਉਹ ਇੰਨਾ ਫੋਨ ਸਾਡਾ ਤੇ ਫੋਨ ਚੁੱਕਦੇ ਨਹੀਂ ਹੁੰਦੇ। ਜਦੋਂ ਤੁਸੀਂ ਘਰ ਤੁਹਾਡੇ ਘਰ ਲਾਈਏ ਫੋਨ ਤੇ ਉਦੋਂ ਤੁਸੀਂ ਫੋਨ ਹੀ ਨਹੀਂ ਚੁੱਕਣਾ ਹੁੰਦਾ, ਵੱਜੀ ਜਾਣਾ ਹੁੰਦਾ।
ਵਹੁਟੀ ਨਾਲ ਗੱਲਾਂ ਕਰਦਾ, ਉਹ ਵੀ ਆਪਣੀ ਵਹੁਟੀ ਨਾਲ ਗੱਲਾਂ ਕਰਦਾ ਰਹਿੰਦਾ।
ਅੱਛਾ, ਨਹੀਂ ਇੰਨਾ ਫੋਨ ਤਾਂ ਨਹੀਂ ਕਿਸੇ ਨੂੰ ਵੀ ਆਉਂਦਾ ਆਂਟੀ ਜਿੰਨਾ ਇੰਨਾ ਤੇ ਭਗਵੰਤ ਮਾਨ ਨੂੰ ਨਹੀਂ ਆਉਂਦਾ ਉਹਦੀ ਗੱਲ ਨੂੰ।
ਤੇ ਕੱਲੇ ਉਹਦਾ ਹੀ ਥੋੜੀ ਆਉਂਦਾ ਵਾ, ਇਹਨੂੰ ਤੇ ਆਈ ਹੀ ਜਾਂਦੇ।
ਹਾਂ, ਨਹੀਂ ਫੋਨ ਆਈ ਜਾਂਦੇ, ਚਲੋ ਠੀਕ ਵਾ, ਪਰ ਗੱਲ ਨਹੀਂ ਸਮਝ ਲੱਗਦੀ ਵੀ ਇੰਨਾ ਫੋਨ ਵੱਜਦਾ, ਆਂਟੀ ਝੱਟ ਚੁੱਕ ਲੈਂਦੀ ਆ। ਤੇ ਜਦੋਂ ਉਦਣ ਕਿੱਦਣ ਦੀ ਗੱਲ ਆ, ਜਿੱਦਣ ਆਂਟੀ ਗਈ ਘਰ ਤੇ ਬਾਅਦ ਚ ਫੋਨ ਲਾਉਣੇ
ਆਪਾਂ ਕਿੰਨੇ ਫੋਨ ਲਾਏ ਨੇ, ਇੱਕ ਨਹੀਂ ਚੁੱਕਿਆ।
ਵੀ ਬੰਦਾ ਚੁੱਕ ਕੱਟ ਹੀ ਦਵੇ, ਪਤਾ ਲੱਗ ਜਾਵੇ ਫੋਨ।
ਇਹ ਆਪਣੀ ਖਤਰੇ 'ਚ ਪਵਾਉਂਦੀ ਆਪਣੀ ਨੌਕਰੀ, ਫੇਰ ਮੈਨੂੰ ਤਰਸ ਆ ਜਾਂਦਾ ਵਾ।
ਆਂਟੀ ਪਰ ਮੌਤ ਕੋ ਛੂ ਕੇ ਟਕ ਸੇ ਵਾ।
ਨਹੀਂ, ਕਿੱਧਰ ਦੀ ਗੱਲ ਵਾ?
ਜਿੱਦਣ ਜਿੱਦਣ ਅਸੀਂ
ਕਿੱਦਣ ਦੀ ਗੱਲ ਆ? ਕੱਲ ਪਰਸੋਂ ਦੀ ਗੱਲ ਹਲੇ,
ਕੱਲ ਪਰਸੋਂ
ਸਫਾਈਆਂ ਕਰਦੇ ਸੀ।
ਜਿੱਦਣ ਸਫਾਈਆਂ ਹੁੰਦੀਆਂ ਸੀ।
ਹਾਂ।
ਹਾਂ।
ਉਦਣ ਉਦਾਂ ਹੀ ਮੈਂ ਦੀਦੀ ਨੇ ਕਾਹਲੀ ਪੈ ਜਾਣਾ ਚੱਲ
ਉਦਣ ਤਾਂ ਆਂਟੀ ਆਂਟੀ ਇੱਕ ਚੱਲ ਚੱਲ ਇੱਕ ਗੱਲ ਸੱਚੋ ਸੱਚ ਦੱਸਿਓ, ਫੋਨ ਵੇਖ ਲਿਆ ਸੀ ਨਾ ਉਹਦਾ,
ਹਾਂ।
ਹੋਰ ਜਾਣ ਕੇ ਨੀ
ਜਾਣ ਕੇ ਨਹੀਂ ਨਾ ਚੁੱਕਿਆ?
ਨਹੀਂ
ਚੁੱਕਿਆ, ਪਤਾ ਲੱਗ ਜਾਂਦਾ ਸਾਨੂੰ।
ਆਂਟੀ
ਮੈਂ ਦੀਦੀ ਨੇ ਕਹਿਣਾ ਹੁਣੇ ਆ ਜਾ ਆ ਜਾ ਆ ਜਾ।
ਆਹ
ਆਂਟੀ ਆਂਦੀ ਤੁਹਾਡੇ ਪਿੰਡ ਦੀ ਸੜਕ ਬੜੀ ਟੁੱਟੀ ਆ ਇੱਧਰ ਝਲਾੜੀ ਵੱਲ ਦੀ, ਤੇ ਆਪ ਕਿਹੜਾ ਚੰਡੀਗੜ੍ਹ ਰਹਿੰਦੇ ਆ, ਛਾਪੇ ਵਾਲੀ ਦੀ ਕੋਈ ਸੜਕ ਨਹੀਂ ਬਚੀ, ਚਾਵੇਂ ਬੰਨਿਓ ਸੜਕਾਂ ਟੁੱਟੀਆਂ ਉਹਦੀਆਂ।
ਆ ਵੇ ਆ ਪੋਸਟ ਆਫਿਸ ਚ ਵੇਖ ਲਈ ਮਾੜਾ ਜਿਹਾ। ਆ ਬੱਲਾ ਬੱਲਾ ਜਾਲੇ ਹੀ ਬਣੇ ਪਏ ਤੇ।
ਉਹਨੂੰ ਫੋਨ ਨਹੀਂ ਲਾਇਆ? ਹਲੇ ਅਸੀਂ ਸਫਾਈ ਕਰਕੇ ਗਏ, ਮੈਂ ਤੇ ਪਾਪਾ ਸਾਰਾ ਥਾਂ ਸਾਫ਼ ਕਰਕੇ ਗਏ, ਉਹ ਇਕੱਠਾ ਕੀਤਾ, ਸੁੱਕ ਗਿਆ ਪਰ ਇਧਰੋਂ ਸਾਰਾ ਘਾਹ। ਇੱਧਰ ਵੀ ਚਾਬੀ ਹੋਵੇ ਉਹਦੇ ਨਾਲ ਹੀ ਆ ਮੰਮੀ। ਅਮਰੂਦ ਵਿਚਾਰੇ ਦੇ ਅਮਰੂਦ ਲੱਗ ਲੁੱਕ ਕੇ ਤੇ ਉਦਾਂ ਡਿੱਗ ਡੁੱਗ ਪੈਂਦੇ ਆ।
ਪਾਣੀ ਨੀ ਨਾ ਪੈਂਦਾ।
ਬੂਟਾ ਤੇ ਬੜਾ ਸੋਹਣਾ ਵਾ,
ਹੈਂ
ਪਾਣੀ ਪਾਣੀ ਪੂਣੀ ਪਵੇ ਫੇਰ ਆ।
ਬੂਟਾ ਤੇ ਬਹੁਤ ਸੋਹਣਾ ਵਾ।
ਡੈਡੀ, ਐਰਕਾਂ ਤੇ ਪਾਣੀ ਵਾਲੀ ਹੱਦ ਨਹੀਂ ਰਹੀ ਕੋਈ।
ਨਹੀਂ ਨਹੀਂ, ਐਰਕਾਂ ਤੇ ਬਹੁਤ ਆ ਉਦਾਂ।
ਐਰਕਾਂ ਤੇ ਆ ਵੇਖੋ ਥੱਲੇ ਵੀ ਪਣਾ ਜੰਮ ਗਿਆ ਸਾਰੇ।
ਉਹ ਨਾ ਵੀ ਪਾਣੀ ਪੂਣੀ ਦਾ ਕਰਕੇ ਹੋਏ ਖਰਾਬ ਆ ਮਤਲਬ।
ਹੂੰ
ਅੱਗੇ ਘੱਟ ਪਿਆ, ਐਰਕਾਂ ਬਹੁਤ ਪਾਣੀ ਪਿਆ ਇਹਨਾਂ ਨੂੰ।
ਆਂਟੀ ਕਿੱਦਾਂ ਹੌਲ ਜੇ ਪੈਣ ਡੇ ਆ ਵੇਖ ਕੇ ਇੰਨਾ ਕੰਮ ਹੈ, ਘਬਰਾਹਟ ਜੀ ਹੁੰਦੀ ਆ। ਬੱਲੇ ਬੱਲੇ ਕਿੱਦਾਂ ਘੱਟਾ ਜਮਾ ਹੋਇਆ ਓਏ, ਬੱਲੇ ਬੱਲੇ ਬੱਲੇ। ਟਾਈਮ ਹਲੇ ਬਹੁਤ ਲੱਗਣਾ, ਆਜੋ ਆਜੋ। ਉਹ ਟਾਈਮ ਪੀਸ ਖਲੋਤਾ, ਹਲੇ ਬਹੁਤ ਟਾਈਮ ਹੋਣਾ ਲੱਗਣਾ ਵਾ। ਹੋ ਜਾਓ ਸਿੱਧੇ ਮੋਰਚੇ ਕਰ ਲੋ। ਟਾਈਮ ਟਾਈਮ ਪੀਸ ਵਿਚਾਰਾ ਖਲੋਤਾ ਆ ਕੇ।
ਉਧਰ ਜਾਲੇ ਵੇਖ।
ਜਾਲੇ ਵਾਕਿਆ ਹੀ ਬੜੇ ਹੋਣੇ ਇੱਥੇ ਤੇ। ਚੱਲ ਆਂਟੀ ਫਿਰ ਬੰਨੋ ਮੂੰਹ, ਹੋ ਜਾਓ ਸ਼ੁਰੂ। ਆਂਟੀ ਮੂੰਹ ਏ ਬਣਾਉਣ ਡਈ। ਮੰਮੀ ਇਹਨੂੰ ਗੱਛਾਂ ਪੈਣ ਡੀਆਂ ਹੀ ਐਰਕਾ। ਨਹੀਂ ਪੈਣ ਹੀ ਡਈਆਂ ਵਾ ਕਿ ਹੋਰ ਕੀ ਆ, ਕੰਮ ਤੇ ਕਰਨਾ ਪੈਣਾ ਵਾ, ਜੋ ਮਰਜ਼ੀ ਕਰ ਲਾ। ਇੱਧਰ ਵੇਖ ਘੱਟਾ ਆਵੇ ਆਵੇ ਕਰਨਾ ਫੇਰ ਲੈ ਦੇ। ਸਫਾਈ ਕਰਦਿਆਂ ਨੂੰ ਨਾ ਸਮਾਨ ਲੱਭਾ ਸਭ ਤੋਂ ਪਹਿਲਾਂ ਤੇ ਆ ਵੇਖੋ,
ਫੋਟੋ
ਐਚ ਗੈਸ ਕਰੋ ਕੌਣ ਕਿੱਥੇ ਆ, ਕੌਣ ਕਿੱਥੇ ਆ।
ਉਹ ਮੈਂ ਹੀ
ਮੰਮੀ ਸਾਡੀ ਟੀਚਰ ਹੁੰਦੀ ਸਮੇਲ ਸਿੰਘ, ਫਿਰ ਮੋਨੂ ਗੁਰਜੰਟ ਸਿੰਘ, ਤੇ ਮੈਨੂੰ ਲੱਭਣਾ ਔਖਾ ਇਹਦੇ ਚ।
ਮੋਨੂ ਆਵੇ
ਨਹੀਂ ਇਹ ਹਰਵਿੰਦਰ ਵਾ ਮੰਮੀ, ਹਰਵਿੰਦਰ ਵਾ।
ਤੂੰ ਆ। ਤੇਰੀ ਸੱਚ ਕਟਿੰਗ ਹੀ।
ਮੇਰੀ ਕਟਿੰਗ ਨਹੀਂ, ਮੇਰੇ ਵਾਲ ਹੀ ਨਹੀਂ ਆਏ ਹਲੇ ਉਦੋਂ।
ਕਿਉਂ ਨਹੀਂ ਆਏ?
ਨਹੀਂ ਨਹੀਂ ਨਹੀਂ, ਚੱਕਰਪਾਲ ਚੱਕਰਪਾਲ ਤੇ ਕਟਿੰਗ ਹੀ ਦੀ ਕਟਿੰਗ
ਕਟਿੰਗ ਹੀ, ਕਟਿੰਗ ਹੀ।
ਇੱਕ ਮਿੰਟ ਵਿਖਾਓ ਵਿਖਾ ਲਾ, ਚੱਲ ਵੇਖ ਲੈਨੇ ਮੰਮੀ ਲੱਭਦੇ ਹੋਏ ਭਲਾ ਮੈਨੂੰ ਕਿ ਨਹੀਂ ਹੁਣ ਤੇ।
ਪਰ ਮੈਂ ਤੈਨੂੰ ਹੁਣੇ ਦੱਸ ਦਿੰਨੀ ਕਿਹੜਾ ਵਾ। ਮੈਂ ਲੱਭ ਲੂੰਗੀ ਐਨਕ ਲਾ ਕੇ, ਐਨਕ ਲਾ ਕੇ,
ਲੈ ਮੈਂ ਲੱਭ ਦੇਣਾ।
ਐਨਕ ਲਾ ਕੇ ਕਿਉਂ?
ਐਨਕ ਲਿਆਉਣੀ ਖਲੋ ਜਾ, ਮੈਂ ਤੈਨੂੰ ਮਿਲਦਾ।
ਲਿਆਓ ਲਿਆਓ।
ਆਵੇ ਹਾਂ, ਆਵੇ ਆ ਆ ਆਵੇ।
ਕਿੱਥੇ ਆ ਕਿੱਥੇ ਆ? ਇੱਕ ਮਿੰਟ ਰੁਕ ਜਾਓ, ਤੁਸੀਂ ਤਾਂ ਲੱਭ ਲਿਆ। ਇੱਕ ਮਿੰਟ ਰੁਕ ਜਾਓ, ਇਹ ਇੱਕ ਮਿੰਟ ਆ ਸਿੱਧਾ ਕਰਿਓ ਇਹਨੂੰ।
ਭਈਆ
ਮੰਮੀ ਨੂੰ ਨਹੀਂ ਦੱਸਣਾ, ਰੁਕ ਜਾਓ।
ਖਲੋ ਜਾ, ਆ ਵੇਖ ਲੋ ਜਾ। ਹਾਂ ਤੂੰ ਲੱਭ ਲਿਆ ਆ, ਇਹ ਆਵੇ ਭਟਕੀ ਤੋਂ ਨੂੰ ਆਵੇ।
ਤੁਸੀਂ ਲੱਭੇ ਹੋਏ ਆ ਤੇ ਮੰਮੀ ਲੱਭੋ ਭਲਾ ਹੁਣ। ਲੈ ਆਏ ਐਨਕ?
ਨਹੀਂ ਐਨਕ ਲਿਆਉਣ
ਮੰਮੀ ਹੱਦ ਹੋ ਗਈ ਆ।
ਆ
ਹਾਂ ਜੂੜੀ
ਜੂੜੀ ਨਹੀਂ ਪੂੰਡੀ ਨਹੀਂ ਕੀਤੀ।
ਆ ਬੁੰਡੀ ਜੀ ਕੀਤੀ ਇੱਥੇ ਵਾਲ ਰੱਖੇ।
ਉਹ ਜਿਹੜਾ ਜੂੜੇ ਵਾਲਾ ਉਹ ਹਰਵਿੰਦਰ ਵਾ।
ਆਹੋ, ਅਰਵਿੰਦਰ ਹਰਵਿੰਦਰ ਵਾ।
ਆਹੋ ਹਰਵਿੰਦਰ ਆਹੋ।
ਲਾਲ ਦਸਤਾਰ ਵਾਲਾ ਰਵਿੰਦਰ।
ਤੇ ਆ ਲੱਭੀਆਂ ਨੂੰ ਚਿੱਠੀਆਂ।
ਆਹੋ, ਮੈਂ
ਆ ਚਿੱਠੀ ਕਿਹਦੀ ਆ ਮੰਮੀ?
ਇਹ ਨਾਨੀ ਦੀ ਹੋਣੀ ਆ।
ਕੀ ਲਿਖਿਆ ਵਾ ਜੀ? ਮਾਸੜ ਜੀ।
ਬਲਦੇਵ, ਭਾਬੀ ਬਲਦੇਵ ਦੀ।
ਸਤਿਕਾਰਯੋਗ ਮਾਸੀ ਮਾਸ ਸਤਿਕਾਰਯੋਗ ਮਾਸੜ ਜੀ, ਮਾਸੀ ਜੀ, ਭਾਜੀ, ਭੈਣ ਜੀ ਤੇ ਛੋਟਾ ਪੁੱਤਰ, ਪਿਆਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਛਾ, ਸਪੈਲਿੰਗ ਨਹੀਂ ਸਮਝ ਲੱਗਦੇ।
ਸੋਨੂੰ ਸੋਨੂੰ ਹੀ ਉਦੋਂ।
ਪਿਆਰ ਭਰੀ ਸਤਿ ਸਤਿ ਸ੍ਰੀ ਅਕਾਲ। ਖੁਸ਼ੀ ਤੋਂ ਬਾਅਦ ਸਮਾਚਾਰ ਇਹ ਹੈ ਕਿ ਭੈਣ, ਆਹ ਕੀ ਲਿਖਿਆ ਹੋਇਆ, ਭੈਣ ਨੇ ਆਪ ਜੀ ਦੀਆਂ ਪਾਈਆਂ ਹੋਈਆਂ ਦੋਵੇਂ ਚਿੱਠੀਆਂ ਮਿਲ ਗਈਆਂ ਹਨ। ਪੜ੍ਹ ਕਰ ਬਹੁਤ ਖੁਸ਼ੀ ਹੋਈ। ਪਰ ਭੈਣ ਜੀ, ਤੁਸੀਂ ਛੋਟੇ ਦਾ ਨਾਂ ਤਾਂ ਲਿਖਿਆ ਹੀ ਨਹੀਂ, ਕੀ ਰੱਖਿਆ ਆ?
ਚੱਲ ਬਸ ਕਰ।
ਹੋਰ ਪਰਮਾਤਮਾ ਨੇ ਬਹੁਤ ਮਿਹਰ ਕੀਤੀ ਆ। ਮਾਮੀ ਬਲਦੇਵ ਦੀ ਚਿੱਠੀ ਆ ਮੰਮੀ, ਹਨਾ? ਹੋਰ ਭੈਣ ਜੀ, ਤੁਸੀਂ ਤਾਂ ਕਾਕੇ ਬਾਰੇ ਦੱਸਿਆ ਹੀ ਨਹੀਂ ਸੀ ਸਾਨੂੰ ਤਾਂ। ਆ ਕੀ ਲਿਖਿਆ ਵਾ? ਪਤਾ ਨਹੀਂ, ਮੱਦਾਂ ਵਾਲੇ ਭਗਤ ਦੇ ਭਰਾ ਕੋਲੋਂ ਪਤਾ ਲੱਗਾ ਸੀ। ਹੋਰ ਕਾਕਿਆਂ ਦੇ ਕੱਪੜੇ ਭੇਜੇ ਸੀ, ਉਹ ਸ਼ਾਇਦ ਆਪ ਨੂੰ ਮਿਲ ਹੀ ਗਏ ਹੋਣਗੇ। ਹੋਰ ਚਾਚੀ ਜੀ ਨੂੰ ਵੀ ਅੰਮ੍ਰਿਤ ਦੀ ਇਹ ਚਿੱਠੀ ਪਾਈ ਸੀ, ਪਰ ਉਸਨੇ ਕੋਈ ਜਵਾਬ ਨਹੀਂ ਦਿੱਤਾ। ਮੰਮੀ, ਆਪਣਾ ਇਹ ਕਿਹਦਾ ਨਾਂ ਨਹੀਂ ਦੱਸਿਆ? ਮੇਰਾ ਨਹੀਂ ਦੱਸਿਆ, ਮੋਨੂ ਦਾ ਨਹੀਂ ਦੱਸਿਆ ਕਿ ਸੋਨੂ ਦਾ ਨਹੀਂ ਦੱਸਿਆ? ਸੋਨੂ ਦਾ ਨਹੀਂ ਦੱਸਿਆ।
ਮੋਨੂ ਮੋਨੂ ਦਾ ਦੱਸਿਆ ਨਾ, ਮੋਨੂ ਦਾ।
ਉਹ ਵੀ ਲਿਖਿਆ ਕਾਕੇ ਦੀ ਫੋਟੋ ਫੋਟੋ ਭੇਜਣਾ, ਭਾਜੀ ਟਰੱਕ ਲੈ ਕੇ ਦੱਸਣਾ ਭਰਾ, ਭਾਜੀ ਟਰੱਕ ਲੈ ਕੇ ਗਏ ਕਿ ਨਹੀਂ, ਸ਼ਾਇਦ ਅੱਜ ਘਰ ਵਾਪਸ ਆਉਣ। ਅੱਛਾ ਅੱਛਾ ਠੀਕ ਆ। ਤੇ ਐਂਡ ਤੇ ਬੜਾ ਵਧੀਆ ਲਿਖਿਆ ਸੀਗਾ, ਸੋਨੂ ਮੰਗੇ ਹੁਣਾਂ ਦੀ ਸੁੱਖ ਤੁਸੀਂ ਹੀ ਲਿਖ ਦਿਆ ਕਰੋ। ਭੂਆ ਜੀ ਦੇ ਪਰਿਵਾਰ ਨੂੰ ਪਿਆਰ, ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਦੇ ਸਾਰੇ ਪਰਿਵਾਰ ਨੂੰ ਸਾਡੇ ਸਾਰੇ ਪਰਿਵਾਰ ਵੱਲੋਂ ਸਤਿ ਸ੍ਰੀ ਅਕਾਲ। ਛੋਟੇ ਪੁੱਤਰ ਨੂੰ ਬਹੁਤ ਸਾਰਾ ਪਿਆਰ। ਠੀਕ ਆ। ਕਈ ਕੋ ਲੱਭਣਾ ਮੰਮੀ। ਲੈ ਵੀ ਮੁੰਡਿਆ, ਜਿਹੜੀ ਸੇਵਾ ਤੂੰ ਖੱਟ ਲਈ ਨਾ, ਇਹਦੇ ਨਾਲ ਦੀ ਸੇਵਾ ਕੋਈ ਨਹੀਂ ਆ।
Thank you, thank you.
ਚਾਹ ਆ ਗਈ ਸਾਡੀ ਹੈਂ।
ਚਾਹ ਪੀਓ ਗਰਮ ਗਰਮ, ਟੱਟੀ ਟੱਟੀ ਚਾਹ ਪੀਓ ਟੱਟੀ।
Thank you very much. Daddy ਸਾਡਾ ਪਕੌੜੇ ਲੈਣ ਗਿਆ ਨਹੀਂ ਮੁੜਿਆ ਹਲੇ, ਉਹ ਬਣਵਾ ਕੇ ਲਿਆਉਣ ਡਿਆ।
ਪਕੌੜੇ ਲੈਣੇ ਆ, ਸਮੋਸੇ ਲੈਣੇ ਆ, ਕੀ ਸਪਰਿੰਗ ਰੋਲ ਲੈਣੇ ਕੀ?
ਜੋ ਲੱਭੇ ਹੁਣ, ਨਾ ਸਪਰਿੰਗ ਰੋਲ ਲੱਭੇ,
ਸਪਰਿੰਗ ਰੋਲ ਨਹੀਂ ਮਿਲਦੇ ਆ ਵੇਲੇ, ਸਪਰਿੰਗ ਰੋਲ ਮਿਲਦੇ ਆ ਦੋ ਤਿੰਨ ਵਜੇ ਤੋਂ ਬਾਅਦ।
ਨਾ ਸਪਰਿੰਗ ਰੋਲ ਮਿਲ ਰਿਹਾ ਤੇ ਨਾ ਕੋ ਮਿਲ ਰਿਹਾ। ਚ ਕੀ ਆ?
ਚਾਹ
ਚੱਲ ਲਿਆ ਫਿਰ ਇਹਨੂੰ ਲਾ ਲੈ, ਆ ਜਾ ਆ ਜਾ, ਤੂੰ ਵੀ ਪੀ ਲਾ।
ਆ ਕਰਤਾ ਕੰਮ। ਉਹ ਤੇਰੀ ਛੱਡ ਦੇ, ਛੱਡ ਦੇ, ਬੋਲ
ਬੁਝ ਗਈ, ਬੁਝ ਗਈ ਉਹ ਤੋਂ।
ਬੋਝ ਨਹੀਂ ਗਈ।
ਤੇਰੀ ਭੈਣ ਨੂੰ ਬੋਤਲ ਗਈ ਓਏ, ਫਟ ਜਾਣੀ ਹੁਣ ਸਾਲਿਆ।
ਉੱਠ ਨਹੀਂ
ਐਨ ਹੋ ਜਾ।
ਓ ਜਾ,
ਆਏ ਹੁਣ ਉੱਤੇ ਹੀ ਖੜੀਏ ਫਿਰ। ਸੋ ਯਾਰ ਤੇਲ ਖਰਾਬ ਹੋ ਗਿਆ ਇਧਰ,
ਉਹ ਅੱਗ ਵਧਣ ਡਈ ਓ
ਪੈਟਰੋਲ ਡੁੱਲ ਗਿਆ ਨਾ ਉੱਤੇ ਸਾਰਾ, ਬੋਤਲ ਗਈ,
ਗਈ,
ਫੜਦੀ ਤੇ ਨਹੀਂ ਹੁਣ।
ਪਤਾ ਨਹੀਂ ਹੁੰਦਾ ਪਰ
ਜਾ ਯਾਰ, ਇਹ ਤੇ ਕੰਮ ਹੀ ਖਰਾਬ ਹੋ ਗਿਆ ਹੁਣ। ਹੋਰ ਲਿਆਈਏ ਫਿਰ।
ਤੁਸ ਨਹੀਂ ਹੁਣ ਬਸ ਵੀਰ।
ਲੈ ਵੀ ਘਾਹ ਨਹੀਂ ਸੜਨ ਡਿਆ ਹੋਇਆ ਸਾਡੇ ਕੋ। ਕਹਿੰਦੋ ਖਿੱਚ, ਹਲੇ ਹੋਰ ਹੈਗੀ ਹੋਣੀ ਆ, ਉਹ ਚ ਹੋਣਾ ਵਾ ਹੋਰ ਜੁਗਾੜ।
ਤੂੰ ਕਹਿੰਦਾ ਵਾ ਕਿ ਜਿਹੜੀ ਮਾੜੀ ਮੋਟੀ ਮਾੜੀ ਮੋਟੀ ਜੀ ਇਕੱਠੀ ਹੋ ਜਾਵੇ।
ਖਿੱਚ, ਨਹੀਂ ਨਹੀਂ, ਖਿੱਚ ਖਿੱਚ। ਨਹੀਂ ਆਵੇ ਲੱਤ ਗਿੰਦੂ, ਲੱਤਾਂ ਦੀ ਵੈਕਸ ਨਾ ਹੋ ਜੇ, ਇਹ ਵੇਲੀ ਮਿੰਟ ਚ ਇਕੱਠੇ ਹੋ ਜਾਂਦੇ ਹੀ ਵਾਲ। ਨਹੀਂ ਯਾਰ, ਆਹ ਤੇ ਨੁਕਸਾਨ ਹੋ ਗਿਆ ਤੇ ਅੱਗ ਲੱਗੀ ਨਹੀਂ ਘਾਹ ਨੂੰ ਸੁੱਕੇ ਨੂੰ ਤੇ। ਚੱਲੀਏ ਲੈ ਕੇ ਆਈਏ ਫਿਰ ਹੋਰ।
ਮੈਨੂੰ ਪਿੰਡ ਨੂੰ ਜਾਣ ਦੋ ਵੀਰ, ਤੁਹਾਡਾ ਕੰਮ ਖਤਰੇ ਵਾਲਾ, ਤੁਹਾਡਾ ਕੰਮ ਖਤਰੇ ਵਾਲਾ।
ਉਹ ਪਿੰਡ ਤੇਰੇ ਆਏ ਆਈ ਤੇ ਤੂੰ ਕੀ ਕਰਨਿਆ?
ਆਪ ਤੇ ਮਰਨਾ, ਤੁਸੀਂ ਮੈਨੂੰ ਵੀ ਲੈ ਕੇ ਪਾਓਗੇ ਹੈ।
ਨਹੀਂ ਯਾਰ, ਲਿਆਉਣਾ ਪੈਣਾ ਤੇਲ ਹੋਰ।
ਆਹੋ, ਬੋਤਲ ਨੂੰ ਅੱਗ ਲੱਗੀ ਤੇ ਹੱਥੇ ਫੜ ਕੇ ਬੈਠ।
ਅਸਲ 'ਚ ਨਾ ਉਹ ਜ਼ਿਆਦਾ ਨਹੀਂ, ਮੈਨੂੰ ਪਤਾ ਲੱਗ ਗਿਆ ਸੀ।
ਤੈਨੂੰ ਨਹੀਂ ਪਤਾ ਲੱਗਾ ਪਹਿਲਾਂ ਜਦੋਂ ਆ ਭਵਾਕਾ ਜਿਹਾ ਬਣਿਆ ਨਾ ਬਾਹਰ ਨੂੰ, ਮੈਂ ਹੋ ਗਿਆ ਕੰਮ।
ਉਹ ਆ ਨਾ ਜਿਹੜਾ ਘਾਹ ਵਾ, ਇਹਨੂੰ ਅੱਗ ਨਹੀਂ ਸੀ ਲੱਗਣ ਦੀ, ਸੁੱਕਾ ਵਾ ਘਾਹ ਤੇ ਇਹਨੂੰ ਅੱਗ ਨਹੀਂ ਪੈਣ ਦੀ, ਅਸੀਂ ਪੈਟਰੋਲ ਲਿਆਏ ਵੀ ਥਲ ਨਾਲ ਨਾਲ ਛਿੜਕੀ ਜਾਵਾਂਗੇ। ਤੇ ਉਹ ਉਹ ਡੈਡੀ ਨੂੰ ਪੈਟਰੋਲ ਮਿਲਿਆ, ਪੈਟਰੋਲ ਹੀ ਲੈਂਦਾ ਤੇ ਉਹ ਬੋਤਲ ਨੂੰ ਹੀ ਅੱਗ ਪੈ ਗਈ ਤੇ ਉਹ ਘਾਹ ਸਾਡਾ ਫੇਰ ਉਦਾਂ ਦਾ ਉਦਾਂ ਰਹਿ ਗਿਆ।
ਡੀਜ਼ਲ ਲਈਦਾ ਹੁੰਦਾ ਨਾਲੇ, ਕਦੀ ਪੈਟਰੋਲ ਨਹੀਂ ਲਿਆਉਣਾ।
ਇੰਨਾ ਕੀ ਸੜਿਆ, ਬਾਕੀ ਸਾਰਾ ਉਦਾਂ ਹੀ ਰਹਿ ਗਿਆ ਵਾ।
ਇੱਥੇ ਮੋਮ ਹੋਣੀ ਆ ਓਏ, ਮੋਮ ਚੁੱਕੀ ਜਾਣੀ ਮੈਂ।
ਜੇ ਤੇ ਇੰਨਾ ਹੀ ਸਰ ਸੁਰ ਜਾਵੇ ਆ ਘਾਹ ਮਾੜਾ ਮੋਟਾ ਸ- ਸਾੜਨਾ ਜਿਹੜਾ ਭਾਰਾ ਭਾਰਾ ਜਿਹਾ ਵਾ। ਪਤਾ ਨਹੀਂ ਕੀ ਚੱਕਰ ਵਾ ਗਿੰਦੂ, ਇਹਨੂੰ ਸ- ਅੱਗ ਨਹੀਂ ਪੈਣ ਡਈ ਯਾਰ।
ਆਹ ਨਾ ਬੋਤਲ ਸੜੀ ਆ, ਇਹ ਨਾ ਢੀਠ ਆ।
ਹੈਂ, ਵੀ ਸਫਾਈ ਹੋ ਗਈ ਡਨ, ਥਾਂ ਧੁੱਪ ਵੀ ਗਿਆ ਵਾ, ਪਰ ਉਹ ਮੰਮੀ ਨਾ ਤੇਜ਼ਾਬ ਨਾਲ ਲੱਥੂ ਇਹ ਹੁਣ, ਇਹ ਨਹੀਂ ਲੱਥਦਾ। ਅੰਦਰ ਵੀ ਸਾਰਾ ਧੁੱਪ ਗਿਆ ਵਾ
ਜੋਤੀ ਪਿਆ ਹੀ ਘਰ।
ਮਾਂਜੇ ਨਾ ਕਰਿਓ ਇੱਥੋਂ, ਮਾਂਜੇ ਨਾ ਕਰਿਓ, ਅੱਗ ਜੇ ਮਾਂਜਾ ਮਾਰੋ ਉੱਤੇ ਮੈਂ ਕਿਹਾ ਤੇ।
ਤੇ ਪਾਣੀ ਹੁਣ ਨਿਕਲ ਚੱਲਿਆ ਬਸ ਇੱਥੋਂ।
ਹਾਂਜੀ ਹਾਂਜੀ।
ਸਫਾਈ ਆਲਮੋਸਟ ਡਨ, ਚੱਲੀਏ ਫਿਰ ਹੁਣ ਹੈਂ? ਚਲੋ ਮੰਮੀ, ਲਿਆਓ ਸਮਾਨ ਤੇ
ਆ ਗੱਦੇ ਵੀ ਆ ਸਮਾਨ ਚੁੱਕ ਤੇ ਆਓ, ਚੁੱਕ ਤੇ ਚਲੋ।
ਉਧਰੋਂ ਹਵੇਲੀ ਵੀ ਹੋ ਗਈ ਸਾਫ ਸਾਰੀ।
ਆ ਵੜੀ।
ਆ ਆਂਟੀ ਨੇ ਬੜਾ ਮਾਂਜਾ ਮਾਰਿਆ ਉਧਰ। ਹਾਂ ਵੜੀ ਵੇ, ਉਸੇ ਵੇਲੇ ਗੱਲ ਚੁੱਕ ਲਈ ਆ ਵੜੀ ਨਾ। ਕਿਉਂ ਨਹੀਂ, ਜਿੱਥੇ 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 ਤੇ ਮੈਂ ਸਫਾਈ ਕੀਤੀ ਆਂਟੀ, ਉੱਥੇ ਉੱਥੇ ਤੇ ਹੋ ਗਈ ਆ। ਜਿੱਥੇ ਜਿੱਥੇ ਤੁਸੀਂ ਡਏ ਮਾਂਜਾ ਮਾਰਨ, ਉੱਥੇ ਪੱਤੇ ਉਦਾਂ ਹੀ ਖਿਲਰੇ ਆ, ਜੋ ਮਰਜ਼ੀ ਕਹਿ ਲਓ। ਹਾਂਜੀ
ਕੀਤੀ ਸਾਰੀ ਤੂੰ ਮੈਂ ਤੇ ਥੋੜੀ
ਲੈ ਹੋਰ ਕੀ, ਜੇ ਮੈਂ ਨਾ ਹੁੰਦਾ ਸਫਾਈ ਕਿੱਥੇ ਹੋਣੀ ਤੁਹਾਡੇ ਕੋਲ? ਨਾ
ਕੋਈ ਨਾ ਕੋਈ ਕਰ ਲੈਣ।
ਜੇ ਕਿਤੇ ਬੇਬੀ ਆਂਟੀ ਵੀ ਨਾ ਹੁੰਦੀ, ਸਫਾਈ ਤੁਹਾਡੇ ਕੋਲ ਫੇਰ ਨਹੀਂ ਹੋਣੀ। ਸਫਾਈ ਆਂਟੀ ਫੇਰ ਨਹੀਂ ਹੋਣੀ। ਆਂਟੀ ਪੰਜ ਕੁ ਮਿੰਟ ਹੀ ਨਾ ਐ ਨੂੰ ਇੱਧਰ ਨੂੰ ਆ ਜਾਂਦੀ ਬਾਹਰ ਬਾਹਰ ਰਾਹ ਤੇ ਪੰਜ ਕੁ ਮਿੰਟ ਵੇਸਟ ਕਰਕੇ ਫੇਰ ਅੰਦਰ। ਚਲੋ ਚਲੋ ਜੀ, ਸਫਾਈ ਡਨ ਤੇ ਚੱਲੀਏ ਘਰਾਂ ਨੂੰ। ਚਲੋ ਹੁਣ ਆਪਾਂ ਘਰ ਜਾਣਾ ਕਿ ਹੋਰ ਕੈਨੇਡਾ ਜਾਣਾ?
ਕਿੱਥੇ ਜਾਣਾ? ਹੋਰ ਕਿੱਥੇ ਜਾਣਾ ਕੱਪੜੇ?
ਨਹੀਂ, ਦੁਬਈ ਲੈ ਜਾਈਏ ਤੈਨੂੰ, ਘੁਮਾ ਲਿਆਈਏ ਆਂਟੀ।
ਆਹੋ ਤੇ।
ਆਹੋ, ਗੋਡੇ ਗੋਡੇ ਅੰਤਰਾ ਗਾਰਾ ਚੜਿਆ ਸਾਡੇ ਤੇ ਜਾਣਾ ਕਿੱਥੇ ਆ?
ਦੁਬਈ ਮਾਲ ਜਾਣਾ ਜੇ?
ਆਂਟੀ ਨੇ ਪੂਨੇ ਨਹੀਂ ਜਾਣਾ ਕਾ?
ਪੂਨੇ ਜਾਣਾ? ਪੂਨੇ ਜਾਣਾ। ਹੁਣ ਕਿੱਥੇ ਜਾਣਾ? ਮਤਲਬ ਹੁਣ ਪਿੰਡ ਹੀ ਜਾਣਾ, ਹੋਰ ਕਿੱਥੇ ਜਾਣਾ ਅੱਜ ਅੱਧੀ ਰਾਤ? ਹੁਣ ਪਰੇ ਨੂੰ ਮੂੰਹ ਕੀਤਾ, ਦੱਸੋ ਹੁਣ ਕਿੱਥੇ, ਹੋਰ ਕਿੱਥੇ ਜਾਣਾ ਵਾ?
ਗਾਤੀ ਆ।
ਗਾਜੀ ਵਾਲ
ਪੀਜ਼ਾ ਪੂਜਾ ਖਾਣ ਨੂੰ ਜੀਤ ਨਹੀਂ ਕਰਦਾ।
ਪੂਜਾ ਕਿੱਥੋਂ ਖਾ ਲੂ ਗਿਆ? ਖਾ ਲੂ ਕਹਿੰਦੀ ਦੀਦੀ ਆਂਦੀ ਆਪਣਾ ਆਂਟੀ ਆਂਦੀ ਵੀ ਗਾਜੀ ਵਾਲ ਜਾਣਾ ਵਾ ਹੁਣ।
ਚਲੋ ਬਹੁ।
ਨਹੀਂ ਆਉਣਾ ਇਹ ਵੇਲੇ।
ਨਹੀਂ, ਹੁਣ ਆਪਾਂ ਲੇਟ ਹੋ ਗਏ, ਨਾਲੇ ਸੰਦੀਪ ਦੀਦੀ ਹੋਣੀ ਆਉਂਦੇ, ਉਹਨਾਂ ਨਾਲ ਕੱਪੜੇ ਸੀਨੇ ਦੇਣ ਜਾਣਾ ਮੈਂ, ਤੇ ਗਾਜੀ ਵਾਲ ਨਹੀਂ ਜਾਇਆ ਜਾਣਾ। ਪਛਾਣ ਕਰੋ ਨਾ ਪਹਿਲਾਂ, ਫੇਰ ਹੀ ਬਾਹੋਂ ਬਹਿਣ ਬੈਠਾ ਜਾਊ।